Of defence. ਸਾਡੇ ਸ਼ਰੀਰਾਂ ਤੋਂ, ਛਾਤੀਆਂ ਤੋਂ ਨਿਕਲ ਕੇ ਜਿਹੜੀ ਭਾਰਤ ਦੀ ਫੌਜ ਪਾਕਿਸਤਾਨ ਤੇ ਜਾਏਗੀ, ਕਿਉਂਕਿ ਪਾਕ
ਬੜੀ ਗੱਲ ਹੈ ਜੀ, ਬੜੀ ਗੱਲ ਹੈ, ਬਹੁਤ ਵੱਡੀ ਗੱਲ ਕਰ ਰਹੇ ਹੋ।
ਜੀ।
ਜੀ, ਅੱਛਾ, ਪੰਨੂ ਸਾਹਿਬ, ਅਮਰੀਕਨ ਰਿਸਪਾਂਸ ਇਸ ਤਮਾਮ ਸਿਚੁਏਸ਼ਨ ਵਿੱਚ ਜਿਹੜਾ ਤੁਸੀਂ ਦੇਖਿਆ, ਖਾਸ ਤੌਰ ਤੇ ਟਰੰਪ ਦਾ ਕਹਿਣਾ ਹੈ ਕਿ ਬਈ ਦੋਨੋਂ ਮੁਲਕਾਂ ਨੂੰ ਮੈਂ ਚੰਗੀ ਤਰ੍ਹਾਂ ਜਾਣਦਾ, ਇਹਨਾਂ ਨੇ ਆਪਸ 'ਚ ਰਲ ਮਿਲ ਕੇ ਇਸ ਮਾਮਲੇ
ਅਸਲਾਮੁ ਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ। ਇਨ ਕੇਸ ਅਗਰ ਪਾਕਿਸਤਾਨ ਤੇ ਇੰਡੀਆ ਦੇ ਹਾਲਾਤ ਖਰਾਬ ਹੁੰਦੇ ਨੇ, ਜੰਗ ਦੀ ਤਰਫ ਜਾਂਦੇ ਨੇ, ਤੇ ਸਿੱਖ ਸਰਦਾਰ ਕਿਹਦੇ ਨਾਲ ਖੜਨਗੇ? ਸਿੱਖ ਸਰਦਾਰਾਂ ਦਾ ਜਿਹੜਾ ਸਟੈਂਡ ਹੈ, ਉਹ ਕਿਹਨਾਂ ਦੇ ਨਾਲ ਹੋਏਗਾ? 2.5 ਕਰੋੜ ਤਕਰੀਬਨ ਸਿੱਖ ਸਰਦਾਰ ਜਿਹੜੇ ਨੇ, ਉਹ ਪਾਕਿਸਤਾਨ ਦਾ ਸਾਥ ਦੇਣਗੇ, ਉਹ ਪਾਕਿਸਤਾਨ ਦੇ ਨਾਲ ਖੜਨਗੇ। ਇਹ ਗੱਲ ਮੈਂ ਨਹੀਂ ਕਰ ਰਿਹਾ, ਇਹ ਗੱਲ ਪੰਨੂ ਜੀ ਕਰ ਰਹੇ ਨੇ ਤੇ ਖੁੱਲਮ ਖੁੱਲਾ ਇਹ ਗੱਲ ਕਰ ਰਹੇ ਨੇ। ਇਸੇ ਮੁਤਲਕ ਅੱਜ ਦੀ ਵੀਡੀਓ ਹੈ, ਵੀਡੀਓ ਵੱਲ ਵਧਨੇ ਆਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਆਂ।
ਵਜ੍ਹਾ ਇਹ ਹੈ ਕਿ ਕਦੀ ਵੀ ਇੰਡੀਅਨ ਪੰਜਾਬ ਉਹਦੇ ਵੱਲੋਂ ਪਾਕਿਸਤਾਨ ਤੇ ਇਦਾਂ ਦੀ ਕੋਈ ਕਾਰਵਾਈ ਨਹੀਂ ਹੋਈ, ਨਾ ਹੀ ਹੋਊਗੀ। ਦੂਜੀ ਗੱਲ ਇਹ ਕਿ ਪਾਕਿਸਤਾਨ ਦਾ ਸਬੂਤ ਇਹ ਹੈ ਕਿ ਇਸ ਗੱਲ ਦਾ ਸਾਨੂੰ ਪਤਾ ਹੈ ਕਿ ਕਰਤਾਰਪੁਰ ਰਾਹਦਾਰੀ ਸਰ ਜੀ ਅੱਜ ਵੀ ਖੁੱਲ੍ਹੀ ਹੈ, ਯਾਤਰੀ ਆਣ ਡਏ ਨੇ, ਕਰਤਾਰਪੁਰ ਜਾਂਦੇ ਨੇ, ਇੱਜ਼ਤ ਦੇ ਨਾਲ ਆਂਦੇ ਨੇ, ਇੱਜ਼ਤ ਦੇ ਨਾਲ ਵਾਪਸ ਜਾਂਦੇ ਨੇ। ਸਾਡੇ ਵੱਲੋਂ ਉੱਥੇ ਕੋਈ ਇਦਾਂ ਦੀ ਕਾਰਵਾਈ ਨਹੀਂ ਕੀਤੀ ਗਈ।
ਅਹਿਮਦ ਸਾਹਿਬ, ਬਿਲਕੁਲ ਠੀਕ ਹੈ, but we need to go beyond this ਕਿ ਯਾਤਰੀ ਆਣ। ਆਪਾਂ ਨੂੰ actions speaks louder than word. Pakistan ਦੀ ਸਰਕਾਰ ਦੇ ਕੋਲ ਅੱਜ ਮੌਕਾ ਹੈ। 1971 ਦੇ ਵਿੱਚ ਪਾਕਿਸਤਾਨ ਦਾ ਇੱਕ ਹਿੱਸਾ ਭਾਰਤੀ ਸਰਕਾਰ ਨੇ, ਭਾਰਤੀ ਫੌਜਾਂ ਨੇ ਤੋੜ ਦਿੱਤਾ। 1984 ਦੇ ਵਿੱਚ ਪਾਕਿਸਤਾਨ ਦੇ ਕੋਲ, ਜਨਰਲ ਜ਼ਿਆ ਉਲ ਹਕ ਦੇ ਕੋਲ ਸਮਾਂ ਸੀ ਕਿ ਪੰਜਾਬ ਜਿਹੜਾ ਭਾਰਤੀ ਕਬਜ਼ੇ 'ਚ ਆਜ਼ਾਦ ਕਰਵਾਇਆ ਜਾਏ, ਉਹਨਾਂ ਨਹੀਂ ਕਰ ਸਕੇ। ਕੋਈ ਗੱਲ ਨਹੀਂ, ਅਸੀਂ ਉਸ ਗੱਲ ਤੇ ਵੀ ਨਹੀਂ ਆਉਂਦੇ, ਪਰ ਅੱਜ ਸਮਾਂ ਤੁਹਾਡੇ ਕੋਲ ਹੈ। ਪਰ ਇਹ ਪਾਕਿਸਤਾਨ ਦੀ ਹਕੂਮਤ UN security council ਦੇ ਵਿੱਚ ਬੈਠੀ ਹੈ। ਅਸੀਂ ਕੋਈ ਟੈਂਕ ਨਹੀਂ ਮੰਗਦੇ ਪਏ, ਅਸੀਂ ਕੋਈ ਹਥਿਆਰ ਨਹੀਂ ਮੰਗਦੇ, ਅਸੀਂ ਕਿਸੇ ਨੂੰ ਮਾਰਨਾ ਨਹੀਂ ਮੰਗਦੇ, ਅਸੀਂ ਕੋਈ ਵਾਇਲੈਂਸ ਨਹੀਂ ਚਾਹੁੰਦੇ, ਪਰ ਇੱਕ ਖਾਲਿਸਤਾਨ ਤੇ ਕਸ਼ਮੀਰ ਦਾ ਰੈਜ਼ੋਲੂਸ਼ਨ UN security council ਦੇ ਵਿੱਚ ਕਸ਼ਮੀਰ ਦਾ ਆਲਰੇਡੀ ਪਿਆ ਹੋਇਆ ਹੈ। ਕੀ ਗੱਲ ਹੈ, ਕੀ ਮਜਬੂਰੀ ਹੈ ਕਿ ਪਾਕਿਸਤਾਨ ਦੀ ਸਰਕਾਰ ਅੱਜ ਜਦੋਂ ਅਸੀਂ 25 ਮਿਲੀਅਨ ਸਿੱਖ ਪਾਕਿਸਤਾਨ ਦੇ ਨਾਲ ਖੜੇ ਆ, ਜੇ ਭਾਰਤੀ ਫੌਜਾਂ ਪੰਜਾਬ ਚੋਂ ਲੰਘਣਗੀਆਂ ਤਾਂ ਤੁਸੀਂ ਸਾਨੂੰ ਦੱਸਿਓ, ਅਸੀਂ ਖੜਾਂਗੇ ਤੁਹਾਡੇ ਨਾਲ। ਤੁਸੀਂ ਫੌਜ ਭੇਜੋ, ਅਸੀਂ ਬਣਾਂਗੇ ਤੁਹਾਡੀ ਫਸਟ ਲਾਈਨ ਆਫ ਡਿਫੈਂਸ। ਸਾਡੇ ਸ਼ਰੀਰਾਂ ਤੋਂ, ਛਾਤੀਆਂ ਤੋਂ ਨਿਕਲ ਕੇ ਜਿਹੜੀ ਭਾਰਤ ਦੀ ਫੌਜ ਪਾਕਿਸਤਾਨ ਤੇ ਜਾਏਗੀ, ਕਿਉਂਕਿ ਪਾਕ
ਬੜੀ ਗੱਲ ਹੈ ਜੀ, ਬੜੀ ਗੱਲ ਹੈ, ਬਹੁਤ ਵੱਡੀ ਗੱਲ ਕਰ ਰਹੇ ਹੋ।
ਜੀ।
ਜੀ, ਅੱਛਾ, ਪੰਨੂ ਸਾਹਿਬ, ਅਮਰੀਕਨ ਰਿਸਪਾਂਸ ਇਸ ਤਮਾਮ ਸਿਚੁਏਸ਼ਨ ਵਿੱਚ ਜਿਹੜਾ ਤੁਸੀਂ ਦੇਖਿਆ, ਖਾਸ ਤੌਰ ਤੇ ਟਰੰਪ ਦਾ ਕਹਿਣਾ ਹੈ ਕਿ ਬਈ ਦੋਨੋਂ ਮੁਲਕਾਂ ਨੂੰ ਮੈਂ ਚੰਗੀ ਤਰ੍ਹਾਂ ਜਾਣਦਾ, ਇਹਨਾਂ ਨੇ ਆਪਸ 'ਚ ਰਲ ਮਿਲ ਕੇ ਇਸ ਮਾਮਲੇ ਨੂੰ ਨਿਮਟਾ ਲੈਣਾ। ਇਹ ਕਹਿ ਤੇ ਦਿੱਤੀ ਉਹਨੇ ਗੱਲ, ਲੇਕਿਨ ਲੱਗ ਇੰਜ ਰਿਹਾ ਕਿ ਉਹਨਾਂ ਦੀ ਇਨਵੋਲਵਮੈਂਟ ਵਿੱਚ ਕੋਈ ਦਿਲਚਸਪੀ ਨਹੀਂ। ਇਹਦੀ ਕੀ ਵਜ੍ਹਾ ਹੋ ਸਕਦੀ ਹੈ?
ਉਹਦਾ ਕਾਰਨ ਇਹੀ ਹੈ ਕਿ nobody believes Narendra Modi. ਉਹਦਾ ਕਾਰਨ ਇਹ ਹੈ ਕਿ ਜੇਡੀ ਵੈਂਸ ਉੱਥੇ ਪਹੁੰਚਿਆ, ਇਹਨਾਂ ਨੇ ਉੱਥੇ ਹਿੰਦੂਆਂ ਦੀ ਕਤਲੋਗਾਰਤ ਕੀਤੀ ਤੇ ਅਮਰੀਕਾ ਜਿਹੜਾ ਸਾਰੀ ਦੁਨੀਆ ਚਲਾਉਂਦਾ, ਜਿੱਥੋਂ ਸਾਰੀ ਦੁਨੀਆ ਦੀ ਰਾਜਨੀਤੀ ਚੱਲਦੀ ਹੈ, ਉਹ ਕੋਈ ਦੁੱਧ ਪੀਂਦੇ ਨਿਆਣੇ ਤਾਂ ਹੈ ਨਹੀਂਗੇ ਕਿ ਨਰਿੰਦਰ ਮੋਦੀ ਸਾਹਿਬ ਨੇ ਕਿਹਾ ਜੀ ਉਹਨਾਂ ਨੇ, ਪਾਕਿਸਤਾਨ ਨੇ ਸਾਡੇ ਇਹ ਦੇਖੋ ਬੰਦੇ ਮਾਰਤੇ, ਅਸੀਂ ਉਹਨੂੰ ਪਾਕਿਸਤਾਨ ਤੇ ਹਮਲਾ ਕਰਾਂਗੇ। ਕਿਸੇ ਨੇ ਉਹਨਾਂ ਨੂੰ ਨਹੀਂ ਪਾਇਆ ਇਹ। Nobody believed Narendra Modi. Nobody means America, Canada, European Union, ਤੁਸੀਂ ਦੇਖਿਆ ਉਹ ਕਿੰਨਾ ਰੌਲਾ ਪਾ ਰਿਹਾ ਹੈ, ਪਰ ਕਿਸੇ ਨੇ ਸਾਥ ਨਹੀਂ ਦਿੱਤਾ। ਹੁਣ ਕੱਲ੍ਹ ਬੈਠਕ ਕੀਤੀ ਹੈ ਕਿ ਜੀ ਮੈਂ ਆਪਣੀ ਆਰਮੀ ਨੂੰ ਖੁੱਲ੍ਹ ਦੇਣਾ, ਜੋ ਕਰਨਾ ਕਰ ਲਓ। ਵੀ ਆਰਮੀ ਦੇ ਕੋਲ ਇੰਟੈਲੀਜੈਂਸ ਹੈ ਕਿ ਤੁਹਾਡੇ ਕੋਲ ਇੰਟੈਲੀਜੈਂਸ ਹੈ? ਆਰਮੀ ਨੂੰ ਤੁਸੀਂ ਕੋਈ ਕਹੋਗੇ ਹਮਲਾ ਕਰ ਦਿਓ, ਤੇ ਅੱਗਿਓਂ ਪਾਕਿਸਤਾਨ ਜਿਹੜਾ ਬੈਠਾ ਹੈ, ਉਹ ਉੱਥੇ ਆਪਣੀ ਦੁੱਧ ਪੀਂਦੇ ਪਏ ਬੈਠ ਕੇ, ਕੀ ਕਹਿੰਦੇ ਪਏ ਆ ਉਹ?
ਤਿਆਰ ਹਾਂ ਜੀ, ਅਸੀਂ ਵੀ ਪੂਰੀ ਤਰ੍ਹਾਂ ਤਿਆਰ ਹਾਂ। ਜ਼ਾਹਿਰ ਹੈ, ਅਗਲਾ ਜਦੋਂ ਕਾਰਵਾਈ ਕਰੇਗਾ, ਅਗਲਾ ਜਦੋਂ ਵਾਰ ਕਰੇਗਾ ਤੇ ਜ਼ਾਹਿਰ ਹੈ ਜਵਾਬ ਦੇਣਾ ਤੇ ਜ਼ਰੂਰੀ ਹੈ ਫਿਰ।
ਨਹੀਂ, ਜਦੋਂ ਕੋਈ ਕਿਸੇ ਤੇ ਹਮਲਾ ਕਰਦਾ ਹੈ, ਇਹ ਮੇਰੀ, ਮਾਫ ਕਰਿਓ ਮੇਰੀ ਇਸ ਗੱਲ ਦਾ, ਪਾਕਿਸਤਾਨ ਜਿਹੜਾ ਹੈ, they always try to play democratically and diplomatically, ਪਰ ਜਿਹੜੀ ਹਿੰਦੂਤਵਾ ਏਜੰਡਾ ਹੈ, ਜਿਹੜੀ ਨਰਿੰਦਰ ਮੋਦੀ ਦੀ ਸਰਕਾਰ ਹੈ, ਜਿਹੜੀ ਭਾਰਤ ਦੀ ਹਕੂਮਤ ਹੈ, ਇਹ ਤੁਹਾਨੂੰ ਮੈਂ ਹੁਣ ਦੱਸਣਾ ਚਾਹੁੰਦਾ ਕਿ ਤੁਸੀਂ ਇਸ ਗੱਲ ਦੇ ਉੱਤੇ ਆਪਣੀ ਸਰਕਾਰ ਨੂੰ ਖੜ੍ਹਾ ਕਰੋ, ਆਪਣੀ ਤੁਸੀਂ ਮਿਲਟਰੀ ਨੂੰ ਤੇ ਫੌਜ ਨੂੰ ਖੜ੍ਹਾ ਕਰੋ। ਇਹ ਰੋਜ਼-ਰੋਜ਼ ਹੁੰਦਾ ਨਾ ਮਸਲਾ ਕਿ ਜੀ ਅਸੀਂ ਹਮਲਾ ਕਰ ਦਿਆਂਗੇ, ਅਸੀਂ ਹਮਲਾ ਕਰ ਦਿਆਂਗੇ। ਤੇ ਸਾਡੇ ਭਾਊਆਂ 'ਚ ਇੱਕ ਕਹਾਵਤ ਹੈ, ਰੋਜ਼ ਕਿਸੇ ਨੂੰ ਤੁਸੀਂ ਧਮਕੀ ਦਿਓ ਤੇ ਫਿਰ ਸਾਡੇ ਵਰਗੇ ਹੁੰਦੇ ਨਾ ਛੋਟੇ ਕੱਦ ਵਾਲੇ ਵੀ, ਉਹ ਕਹਿੰਦੇ ਆ ਜਾ ਭਾਊ, ਫਿਰ ਦੇਖ ਲੈਂਦੇ ਆਂ, ਕੱਟਾ ਕੱਟੀ ਕੱਢ ਦਿੰਦੇ ਆਂ।
ਇਹੀ ਗੱਲ ਹੈ।
ਇੱਕ ਪਾਸੇ ਲਾ ਗੱਲ ਨਿਬੇੜ ਦਿੰਦੇ ਆਂ ਵੀ ਰੋਜ਼ ਤੁਸੀਂ ਹਮਲਾ ਕਰਨਾ, ਕਰ ਲਓ ਹਮਲਾ। And I can tell you, if India attacks Pakistan, if India attacks militarily Pakistan, full-fledged war, this will be the last battle of Narendra Modi. This will be the last battle of this Union of India as it exists. We will make sure that this integrates Union of India, and we liberate Punjab from Indian occupation, and the road to the independence of Kashmir runs through Punjab. ਇੱਕ ਨਹੀਂ, ਦੋ ਨਹੀਂ, ਨੌ ਟੁਕੜੇ ਕਰਾਂਗੇ ਇਸ ਭਾਰਤੀ ਹਕੂਮਤ ਦੇ ਤੇ ਕਿ ਪਾਕਿਸਤਾਨ ਤੇ ਪਾਕਿਸਤਾਨ ਦੀ ਜਿਹੜੀ ਫੌਜ ਹੈ ਉਹ ਸਿੱਖ ਦੇ ਨਾਲ ਖੜ੍ਹੀ।
ਬਿਲਕੁਲ। ਪੰਨੂ ਸਾਹਿਬ, ਤੁਸੀਂ ਬਾਹਰ ਬੈਠੇ ਦੋਨਾਂ ਮੁਲਕਾਂ ਦੀ ਜਿਹੜੀ ਇਸ ਵੇਲੇ ਸਿਚੁਏਸ਼ਨ, ਇਹਨੂੰ ਬੜੇ ਚੰਗੇ ਤਰੀਕੇ ਨਾਲ ਜਾਣਦੇ ਵੀ ਹੋ, ਦੇਖਦੇ ਵੀ ਹੋ। ਮੋਦੀ ਸਰਕਾਰ ਦੀ ਗੱਲ ਕੀਤੀ ਜਾਵੇ, 2020 ਤੋਂ ਮੋਦੀ ਸਰਕਾਰ ਤੁਹਾਡੇ ਵੀ ਪਿੱਛੇ ਪਈ ਹੋਈ ਹੈ ਤੇ ਕਿਸ ਤਰੀਕੇ ਨਾਲ ਕਿਹੜੇ ਹਰਬੇ ਇਸਤੇਮਾਲ ਕੀਤੇ ਜਾਂਦੇ ਉਹਨਾਂ ਵੱਲੋਂ, ਉਹ ਸਾਨੂੰ ਵੀ ਪਤਾ। ਹਰਦੀਪ ਸਿੰਘ ਨਿੱਜਰ ਦਾ ਕਤਲ ਜਿਹੜਾ ਹੋਇਆ, ਉਹਦੇ ਪਿੱਛੇ ਕੌਣ ਲੋਕ ਮੁਲੱਵਿਸ ਨੇ, ਉਹ ਤੁਹਾਨੂੰ ਵੀ ਪਤਾ, ਸਾਨੂੰ ਵੀ ਪਤਾ। ਚੀਖਾਂ ਮਾਰੀਆਂ ਜਾ ਰਹੀਆਂ ਪੂਰੀ ਦੁਨੀਆ 'ਚ, ਲੇਕਿਨ ਕੋਈ ਪ੍ਰੈਕਟੀਕਲ ਕਾਰਵਾਈ ਨਹੀਂ ਹੋ ਰਹੀ। ਲੇਕਿਨ ਗੱਲ ਇਹੀ ਹੈ ਕਿ ਦੋਨਾਂ ਮੁਲਕਾਂ ਦੇ ਅੰਦਰੂਨੀ ਮਾਮਲਾਤ ਨੂੰ ਅਸੀਂ ਜਾਣਦੇ ਹਾਂ। ਤੁਹਾਨੂੰ ਕੀ ਲੱਗਦਾ ਹੈ ਕਿ ਆਹ ਜਿਹੜਾ ਇਸ ਵੇਲੇ ਮਾਮਲਾ ਪੈਦਾ, ਜਿਹੜੀ ਹੀਟ ਪੈਦਾ ਹੋ ਗਈ ਹੈ, ਇਹ ਵਾਕਈ ਜੰਗ ਤੱਕ ਜਾਂਦੀ ਸਿਚੁਏਸ਼ਨ ਨਜ਼ਰ ਆ ਰਹੀ ਹੈ ਜਾਂ ਫਿਰ ਕੁਝ ਦਿਨ ਬਾਅਦ ਇਹ ਝੱਗ ਬਹਿ ਜਾਏਗੀ?
ਦੇਖੋ, ਜੰਗ ਹੋਣੀ ਹੈ ਕਿ ਨਹੀਂ ਹੋਣੀ, ਇਸ ਬਾਰੇ ਤਾਂ ਮੈਂ ਨਹੀਂ ਤੁਹਾਨੂੰ ਕੁਝ ਦੱਸ ਸਕਦਾ। ਇਹ ਤਾਂ ਹੁਣ ਪਾਕਿਸਤਾਨ ਦੀ ਸਰਕਾਰ ਦੱਸੇ ਤੇ ਹਿੰਦੁਸਤਾਨ ਦੀ ਸਰਕਾਰ ਦੱਸੇ। ਮੈਂ ਤੁਹਾਨੂੰ ਇਹ ਦੱਸ ਸਕਦਾ ਕਿ ਭਾਰਤੀ ਹਕੂਮਤ ਨਰਿੰਦਰ ਮੋਦੀ ਨੇ ਸਾਡਾ ਹਰਦੀਪ ਸਿੰਘ ਨਿੱਜਰ ਸ਼ਹੀਦ ਕੀਤਾ, ਸਾਡਾ ਭਾਈ ਪਰਮਜੀਤ ਸਿੰਘ ਪੰਮਾ ਯੂਕੇ ਦੇ ਹੈਗੇ ਆ ਕੋਆਰਡੀਨੇਟਰ, ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕਰਦੇ ਪਏ ਆ, ਮੈਨੂੰ ਮਾਰਨ ਦੀ ਕੋਸ਼ਿਸ਼ ਕਰਦੇ ਪਏ ਆ। ਅਸੀਂ ਸਿਰਫ ਗੁਰੂ ਨੂੰ ਇੱਕ ਜ਼ੁਬਾਨ ਦਿੱਤੀ ਹੋਈ ਹੈ ਤੇ ਇਹਨਾਂ ਸਰਕਾਰਾਂ ਨੂੰ ਜ਼ੁਬਾਨ ਦਿੱਤੀ ਹੋਈ ਹੈ ਕਿ ਅਸੀਂ ਪਹਿਲਾਂ ਰੈਫਰੈਂਡਮ ਜਿਹੜਾ ਹੈ, ਜਿਹੜਾ ਕਿ ਇੱਕ ਪੀਸਫੁਲ ਤੇ ਡੈਮੋਕ੍ਰੈਟਿਕ ਪ੍ਰੋਸੈਸ ਹੈ ਲਿਬਰੇਸ਼ਨ ਦੇ ਲਈ, ਅਸੀਂ ਪਹਿਲਾਂ ਉਹ ਫਾਲੋ ਕਰਾਂਗੇ। ਪਰ ਮੈਂ ਇਹ ਤੁਹਾਨੂੰ ਦੱਸਣਾ ਚਾਹੁੰਦਾ ਕਿ ਨਰਿੰਦਰ ਮੋਦੀ, ਰਾਜਨਾਥ, ਜੈਸ਼ੰਕਰ, ਅਮਿਤ ਸ਼ਾਹ ਤੇ ਅਜੀਤ ਡੋਵਲ, ਪੰਜ ਬੰਦੇ ਆ। ਇਹ ਪੰਜ ਬੰਦੇ ਸਿੱਖਾਂ ਦੇ ਨਿਸ਼ਾਨੇ ਤੇ ਹੈ। ਅੱਜ ਅਸੀਂ ਹਥਿਆਰ ਕਲਮ ਦਾ ਚੁੱਕਿਆ ਹੋਇਆ ਹੈ, ਪਰ ਇਹ ਗੱਲ ਇਹ ਨਾ ਕਦੀ ਭੁੱਲਣ ਕਿ ਜੇ ਸਾਡਾ ਕਲਮ ਦਾ ਹਥਿਆਰ ਦੇ ਨਾਲ ਅਸੀਂ ਆਜ਼ਾਦ ਨਾ ਕਰਵਾ ਸਕੇ ਤੇ ਜਿਹੜੀ ਇਹ ਜੰਗ ਹੈ, ਇਹ ਆਹਮਣੇ ਸਾਹਮਣੇ ਉਹਨਾਂ ਨੂੰ ਲੜਨੀ ਪੈ ਜਾਣੀ ਹੈ। ਤੇ ਇੰਦਰਾ ਗਾਂਧੀ ਦੀ ਉਹ ਗੱਲ ਯਾਦ ਰੱਖ ਲੈਣ ਕਿ ਸਿੱਖ ਨੇ ਕਦੀ ਕਿਸੇ ਤੇ ਪਹਿਲਾਂ ਵਾਰ ਨਹੀਂ ਕੀਤਾ, ਹਮਲਾ ਨਹੀਂ ਕੀਤਾ, ਪਰ ਜਿਹੜੇ ਸਾਡੇ ਤੇ ਚੜ੍ਹ ਕੇ ਆਉਣਗੇ ਤੇ ਉਹਨਾਂ ਦਾ ਜਵਾਬ ਦੇਣਾ ਅਸੀਂ ਜਾਣਦੇ ਹਾਂ ਔਰ ਜਵਾਬ ਇਹਨਾਂ ਨੂੰ ਵੀ ਦਿਆਂਗੇ।
ਠੀਕ। ਅੱਛਾ ਪੰਨੂ ਸਾਹਿਬ, ਆਖਰ ਵਿੱਚ ਕਸ਼ਮੀਰ ਦਾ ਮਸਲਾ ਤੁਹਾਡੇ ਸਾਡੇ ਸਾਹਮਣੇ ਇੱਕ ਲੰਬਾ ਅਰਸਾ ਹੋ ਚੁੱਕਾ ਹੈ। ਖਾਲਿਸਤਾਨ ਮੂਵਮੈਂਟ ਇੱਕ ਤਰ੍ਹਾਂ ਕੰਧਿਆਂ ਤੇ ਸਵਾਰ ਹੋ ਚੁੱਕੀ ਹੈ ਮੋਦੀ ਸਰਕਾਰ ਦੀ। ਇਹਦੇ ਤੋਂ ਇਲਾਵਾ ਛੋਟੀਆਂ ਵੱਡੀਆਂ ਕਈ ਤਹਿਰੀਕਾਂ, ਆਜ਼ਾਦੀ ਦੀਆਂ ਤਹਿਰੀਕਾਂ ਜਿਹੜੀਆਂ ਇੰਡੀਆ ਵਿੱਚ ਇਸ ਵੇਲੇ ਅਸੀਂ ਦੇਖ ਰਹੇ ਹਾਂ। ਇਸ ਤਮਾਮ ਸਿਚੁਏਸ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ ਫਿਰ ਜਿਹੜੀ ਭਾਰਤ ਦੀ ਇਕਨੋਮੀ ਆ, ਸਾਊਦੀ ਅਰਬ ਦਾ ਤੁਸੀਂ ਜ਼ਿਕਰ ਕੀਤਾ, ਬੜੇ ਵੱਡੇ ਵੱਡੇ ਮੁਆਹਿਦੇ ਕੀਤੇ ਜਾਣ ਡਏ ਨੇ ਦੂਸਰੇ ਮੁਲਕਾਂ ਦੇ ਨਾਲ, ਮੁਸਲਿਮ ਮੁਲਕਾਂ ਦੇ ਨਾਲ ਵੀ। ਇਕਨੋਮੀ ਦੀ ਜੇ ਸਿਚੁਏਸ਼ਨ ਆ, ਅਗਰ ਜੰਗ ਹੁੰਦੀ ਆ ਤੇ ਤੁਹਾਨੂੰ ਲੱਗਦਾ ਕਿ ਇੰਡੀਆ ਇਸ ਤਮਾਮ ਤਰ ਸਿਚੁਏਸ਼ਨ ਵਿੱਚ ਇੰਡੀਅਨ ਇਕਨੋਮੀ ਹੈ, ਇਹਨੂੰ ਬਰਦਾਸ਼ਤ ਕਰ ਸਕੂਗੀ? ਇੰਡੀਆ ਦੀ ਆਪਣੀ ਇਕਨੋਮੀ ਦਾ ਭੱਠਾ ਬਹਿ ਜਾਏਗਾ?
ਮੈਂ ਤੁਹਾਨੂੰ ਅੱਗੇ ਵੀ ਦੱਸਿਆ ਕਿ ਇਹ ਜੰਗ ਜੇ ਉਹਨੇ ਪਾਕਿਸਤਾਨ ਤੇ ਹਮਲਾ ਕਰ ਦਿੱਤਾ ਤੇ ਇਹਦੇ ਵਿੱਚ ਨਰਿੰਦਰ ਮੋਦੀ ਦੀ ਰਾਜਨੀਤਿਕ ਮੌਤ ਹੋਵੇਗੀ, ਖਤਮ। ਜਿਹੜਾ ਯੂਨੀਅਨ ਆਫ ਇੰਡੀਆ ਹੈ, ਉਹ ਹਿੰਦੁਸਤਾਨ ਜਿਹੜਾ ਟੁਕੜੇ ਟੁਕੜੇ ਹੋਏਗਾ। ਜਿਹੜਾ ਅੱਜ ਦਾ ਮੈਪ ਹੈ, ਇਹ ਤੁਸੀਂ ਆਪਣੀਆਂ ਕੰਧਾਂ ਤੇ ਲਾ ਲਓ, ਇਹ ਦੁਨੀਆ ਦੇ ਵਿੱਚ ਇਹ ਵਾਲਾ ਨਕਸ਼ਾ ਨਹੀਂ ਹੋਏਗਾ। ਉਹਦੇ ਚੋਂ ਪੰਜਾਬ ਆਜ਼ਾਦ ਹੋਏਗਾ, ਅਸੀਂ ਕਸ਼ਮੀਰ ਆਜ਼ਾਦ ਕਰਾਵਾਂਗੇ ਤੇ ਜਿਹੜੀ ਸੈਵਨ ਸਿਸਟਰ ਸਟੇਟ ਹੈ, ਸੱਤਾਂ ਨੂੰ ਆਜ਼ਾਦ ਕਰਾਵਾਂਗੇ ਤੇ ਨੌ ਟੋਟੇ ਅਸੀਂ ਤੁਹਾਨੂੰ ਗੁਰੂ ਦੀ ਬਖਸ਼ਿਸ਼ ਨਾਲ ਦੱਸਦੇ ਹਾਂ, ਇਸ ਹਕੂਮਤ ਨੂੰ, ਭਾਰਤੀ ਹਕੂਮਤ ਦੇ ਟੁਕੜੇ ਟੁਕੜੇ।
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ ਗੁਰਪਤਵੰਤ ਸਿੰਘ ਪੰਨੂ, ਜਿਨ੍ਹਾਂ ਨੂੰ ਇੰਡੀਅਨ ਮੀਡੀਆ, ਗੋਦੀ ਮੀਡੀਆ, ਮੋਦੀ ਸਰਕਾਰ ਦਹਿਸ਼ਤਗਰਦ, ਆਤੰਕਵਾਦੀ, ਖਾਲਿਸਤਾਨੀ ਕਹਿੰਦੀ ਹੈ। ਤੇ ਖੁੱਲਮ ਖੁੱਲਾ ਜਦੋਂ ਉਹ ਹਮਾਇਤ ਕਰਦੇ ਨੇ, ਉਹ ਸਟੈਂਡ ਲੈਂਦੇ ਨੇ ਪਾਕਿਸਤਾਨ ਦਾ ਕਿ ਸਾਡੀ ਜਿੰਨੀ ਵੀ 2 ਕਰੋੜ ਦੀ ਕਮਿਊਨਿਟੀ ਹੈ, 2.5 ਕਰੋੜ ਤਕਰੀਬਨ ਸਿੱਖ ਸਰਦਾਰ ਜਿਹੜੇ ਨੇ, ਉਹ ਸਿੱਖ ਜਿਹੜੇ ਨੇ, ਜਿੰਨੇ ਵੀ ਸਿੱਖ ਸਰਦਾਰ ਨੇ, ਉਹ ਪਾਕਿਸਤਾਨ ਦੇ ਨਾਲ ਖੜੇ ਨੇ, ਉਹ ਪਾਕਿਸਤਾਨ ਦੇ ਨਾਲ ਖੜੇ ਹੋ ਕੇ ਜੰਗ ਦੇ ਅੰਦਰ ਹਿੱਸਾ ਲੈਣਗੇ। ਇਹ ਬਹੁਤ ਵੱਡੀ ਗੱਲ ਏ। ਤੇ ਸਿੱਖ ਸਰਦਾਰਾਂ ਨੇ ਹਮੇਸ਼ਾ ਮੁਸਲਮਾਨਾਂ ਦੀ ਹਮਾਇਤ ਕੀਤੀ ਏ, ਹਮੇਸ਼ਾ ਮੁਸਲਮਾਨਾਂ ਦਾ ਸਟੈਂਡ ਲਿਆ ਏ। ਤੇ ਫਿਰ ਫਾਈਨਲੀ ਪੰਨੂ ਜੀ ਨੇ, ਸਿੱਖ ਸਰਦਾਰਾਂ ਨੇ ਜਿੰਨੇ ਵੀ ਸੀ, ਉਹਨਾਂ ਨੇ ਕਿਹਾ ਕਿ ਅਗਰ ਇੰਡੀਆ ਪਾਕਿਸਤਾਨ ਤੇ ਹਮਲਾ ਕਰਦਾ ਹੈ ਤੇ ਸਭ ਤੋਂ ਪਹਿਲੇ ਜਿਹੜਾ ਸਾਹਮਣਾ ਕਰੇਗਾ ਉਹ ਪੰਜਾਬ ਕਰੇਗਾ। ਤੇ ਜਿੰਨੀ ਵੀ ਸਾਡੀ ਆਰਮੀ ਹੈ, ਜਿੰਨੀ ਵੀ ਸਾਡੀ ਫੌਜ ਹੈ, ਉਹ ਇਹ ਨਾ ਭੁੱਲੇ ਕਿ ਸਿੱਖ ਸਰਦਾਰ ਉਹਨਾਂ ਦੇ ਨਾਲ ਨੇ। ਇਹ ਵਾਕਈ ਸਿੱਖਾਂ ਵਾਸਤੇ ਤੇ ਮੁਸਲਮਾਨ ਸਿੱਖ ਕਮਿਊਨਿਟੀ ਜਿੰਨੀ ਵੀ ਹੈ, ਉਹ ਮੁਸਲਮਾਨਾਂ ਦੀ ਹਮਾਇਤ ਕਰ ਰਹੀ ਹੈ, ਸਿੱਖ ਮੁਸਲਮ ਭਾਈਚਾਰੇ ਨੂੰ ਫਰੋਗ ਦਿੰਦਾ ਹੈ। ਇਹ ਵਾਕਈ ਮੁਸਲਮਾਨਾਂ ਵਾਸਤੇ ਬੜੇ ਮਾਣ ਦੀ ਗੱਲ ਹੈ, ਬੜੇ ਫਖਰ ਦੀ ਗੱਲ ਹੈ ਕਿ ਸਿੱਖ ਸਰਦਾਰ ਉਹ ਮੁਸਲਮਾਨਾਂ ਦਾ ਸਟੈਂਡ ਲੈ ਰਹੇ ਨੇ ਭਾਰਤ ਦੇ ਅੰਦਰ ਰਹਿ ਕੇ ਵੀ। ਅਸੀਂ ਤਾਂ ਹੀ ਕਹਿੰਦੇ ਕਿ ਖਾਲਸਾ ਰਾਜ ਆਏਗਾ, ਖਾਲਸਾ ਕਰੇਗਾ ਰਾਜ, ਤੇ ਖਾਲਿਸਤਾਨ ਬਣਨਾ ਚਾਹੀਦਾ। ਜਿੰਨੀ ਤਾਦਾਦ ਸਿੱਖ ਸਰਦਾਰਾਂ ਦੀ, ਉਹਨਾਂ ਨੂੰ ਆਪਣਾ ਅਲੱਗ ਵਤਨ ਮਿਲਣਾ ਚਾਹੀਦਾ ਹੈ। ਤੇ ਸਿੱਖ ਸਰਦਾਰ ਨੂੰ, ਪੰਨੂ ਜੀ ਨੂੰ ਬਹੁਤ ਜ਼ਿਆਦਾ ਰਿਸਪੈਕਟ, ਲੋਟਸ ਆਫ ਰਿਸਪੈਕਟ। ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।